ਉਹ ਵੀ ਥੇ ਜਿਹੜੀਆਂ ਵੇਖਔਰ ਜਿਹੜੀ ਬਰਨਪਨਗਰ ਦੀ ਰਹਿਣ ਵਾਲੀ ਸੀ ਉਸ ਦੇ ਘਰ ਦੇ ਵਿੱਚ ਜਿਹੜੇ ਦੋ ਜਵਾਬ ਮੇਲ ਸੀ ਜਿਹਨ ਦਾ ਨਾਮ ਸੀ ਇੰਦਰਜੀ ਤੇ ਦੂਜੇ ਦਾ ਨਾਮ ਸੀ ਕਾਕਾ ਜੀ ਤੇ ਦੋਨੇ ਮਚਪੋੜੇ ਦੇ ਰਹਿਣ ਵਾਲੇ ਸੀ ਇੱਕ ਇਹਦਾ ਤੀਜਾ ਬਤੀ ਦਾ ਬਾਹਰ ਗਾਚਾ ਬਿਆ ਸੀ ਅਮਨ ਨਾਮ ਦਾ ਇੱਕ ਨੰਬਰ ਦਾ ਨਾਲੇਗਾ ਉੱਥੇ ਮਾਤਾ ਜੀ ਜਣੇ ਹੁੰਦੇ ਜਣੇ ਗੁੰਡੇ ਘਰੇ ਜਾਣ ਤੋਂ ਬਾਅਦ ਮਾਦਾ ਨੂੰ ਕੁਰਸੀ ਦੇ ਨਾਲ ਨਾਲ ਕੁੱਤੇ ਨਾਲ ਬੰਨ ਦਿੱਤਾ ਤੇ ਮਾਦਾ ਦਾ ਮੂੰਹ ਵੀ ਬੜਾਈ ਗੂੜੀ ਤਰ੍ਹਾਂ ਬੰਨ੍ਹ ਦਿੱਤਾ ਉਸੋ ਮਾਦਾ ਦੇ ਕਰੋੜੇ ਸੁਨੇ ਦੇ ਕੁਝ ਲੈਣੇ ਤੇ ਪੈਸੇ ਚੋਰੀ ਖੋਗਾ ਲੈ ਗਏ ਟੁੱਟਦੀ ਵਾਰਦਾਤ ਨੇ ਨੀਂਂ ਪੰਜਾਬ ਦਿੱਤਾ ਇਸ ਕੋ ਮੇਰਾ ਇਸ ਗੈਂਗ ਦਾ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵੜ ਕੇ ਇੱਕ ਮਾਦਾ ਦੀਆਂ ਵਾਲੀਆਂ ਉਹਨਾਂ ਸੀ ਜਿਸ ਦੇ ਸੰਬੰਧੀ ਆਲਰੇਡੀ ਪਤਾ ਵੀ ਸਦਕਾ ਕਰਦੇ ਆ ਤਿੰਨ ਸੌ ਨੱਬੇ ਇਹ سنگੀਨ ਜੁਰਮਾ ਨੂੰ ਦੇਖਦੇ ਹੋਏ ਸਾਡੇ ਐਸਐਸਪੀ ਸਾਹਿਬ ਮੈਡਮ ਗੁੰਦਲ ਜੀ ਨੇ ਤੇ ਐਸਪੀ ਡੀ ਸਾਡੇ ਜਿਹੜੇ ਨੇ ਤੁਹਾਨੂੰ ਨਾ ਜਿਹੜੀਆਂ ਸਾਡੇ ਕੋਲ ਆ ਇਹਨੂੰ ਜੀਐਸ ਲੈਂਦੇ ਤੁਹਾਡੀਆਂ ਪ੍ਰਿੰਟ ਡੀਆਈਆਡੀਆਂ ਸੰਭਾਲੇ ਥਾਣੇ ਦੀਆਂ ਬਣਾਈਆਂ ਸੀ ਅਸੀਂ ਟੈਕਨੀਕਲ ਤੇ ਹਮਨ ਇੰਟੈਲੀਜੈਂਸੀ ਵਿੱਚ ਸੀ ਇਹਨਾਂ ਜਿਹੜੇ ਮੁਲਜਵਾਨ ਨੂੰ ਦੋ ਮੁਲਜਾਂ ਨੂੰ ਗ੍ਰਿਫਤਾਰ ਕੀਤਾ ਇੱਕ ਨੂੰ ਸੰਭਾਲੇ ਦੋ ਗ੍ਰਿਫਤਾਰ ਕੀਤਾ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੀ ਉਹ ਮਾਤਾ ਦੇ ਵੀ ਨੇ ਮਾਰੀਆਂ ਰੁਪਈਆਂ ਸੀ ਤੇ ਕੁਝ ਪੈਸੇ ਲੁੱਟੇ ਸੀ ਕੁਝ 14000 ਰੁਪਏ ਤੇ ਦੋਨੇ ਮਕਦਮਿਆਂ ਦੀਆਂ ਵਾਲੀਆਂ ਏਡੀਆਂ ਦੂਜੂੜੇ ਵਾਲੀਆਂ ਦੇ ਜਿਹੜਾ ਚਾਂਦੀ ਦੇ ਕੰਗਣ ਵਗੈਰਾ ਉਹ ਕਿਸ ਤੋਂ ਬਿਨਾ ਜਿਹੜਾ ਇੱਕ ਲੈਪਟਾਪ ਚੋਰੀ ਕੀਤਾ ਆਇਆ ਸੀ ਮੋਬਾਈਲ ਇੱਕ ਹੋਰ ਥਲੀਵਰ ਮੈਨ ਦਾ ਹੋਇਆ ਸੀ ਸਾਈਕਲ ਤੇ ਇਨਵਰਟਰ ਵੀ ਦੋ ਜਗ੍ਹਾ ਤੋਂ ਚੋਰੀ ਕੀਤੇ ਸੀ ਤੇ ਨਵਾਂ ਸ਼ਹਿਰ ਰਹਾਉਂ ਤੇ ਔਰ ਏਰੀਆ ਵਿੱਚ ਕਟੋਂ ਕਟ 10 ਜਿਹੜੀਆਂ ਧਾਤੂਆਂ ਦੀਆਂ ਚੋਰੀਆਂ ਕੀਤੀਆਂ ਸੀ ਇਹ ਪੁੱਜਾ ਜਿਹੜੀਆਂ ਦੂਜੀਆਂ ਰਿਕਵਰ ਕਰਨੀਆਂ ਇਹਨਾਂ ਨੂੰ ਇਸ ਗੈਂਗ ਨੂੰ ਗ੍ਰਿਫਤਾਰ ਕਰਨ ਦੇ ਨਾਲ ਸੋ ਉਹਨਾਂ ਮਕਦਮੇ ਸਾਡੇ ਦੇ ਚੂਰੀਆਂ ਦੇ ਆ ਸਾਡੇ ਹਲੋ ਸਰ ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਹਥਿਆਰ ਵਗੈਰਾ ਵੀ ਸੀਗੇ ਇਹਨਾਂ ਦੇ ਕੋਲ ਜਿਹੜਾ ਕਿਰਪਾਨ ਦੱਤ ਤੇ ਥਲੋਰ ਜਿਹੜੀ ਆ ਬਰਾਮਦ ਕੀਤੀ ਗਈ ਇਹਨਾਂ ਦੇ ਦਰ ਇਹਨਾਂ ਦੇ ਕੋਲ ਇੱਕ ਇੱਕ ਮੁੂਹ ਮਕਦਮੇ ਦਰਜ ਹੈ ਬਲ ਸਰ ਗੈਣੇ ਦੀ ਗੱਲ ਕਰੀਏ ਤਾਂ ਪੈਸੇ ਦੀ ਕਬੜੀ ਵਗੈਰਾ ਕਿੰਨੀ ਕੋਈ ਹੈ ਇਹਦੇ 14000 ਰੁਪਇਆ ਜਿਹੜਾ ਕੈਸ਼ ਗਵਰ ਹੋਇਆ ਇਸ ਤੋਂ ਉਰਲ ਦੋ ਜੁੜੇ ਜਿਹੜੇ ਆ ਇਹ ਆ ਰਿੰਗ ਜਿਹੜੀਆਂ ਵਾਲੀਆਂ ਨੇ ਜਿਹਦੇ ਬ੍ਰਾਂਡ ਹੋਏ ਆ ਕੰਗਣਾ ਦਾ ਵਿਭਾਗ ਦਾ ਉਹ ਉਹ ਬ੍ਰਾਂਡ ਹੈ ਤੇ ਰਮਾਲ ਵਗੈਰਾ ਸਭ ਲੱਗੇ ਗਈ ਫਿਰ ਦਾ ਰਮਾਲ ਲਿਆ ਜਿਹੜੀ ਕੁਝ ਇਸ ਤੀਜ ਫਰਦਰ ਜਿਹੜੀ ਹੋਏ ਗਾਉਣਾ ਹੋਰ ਵੀ ਜਿਹੜੀ ਆ ਇਹਨਾਂ ਤੋਂ ਗੁਰਗੱਪੀ ਹੋਣ ਦੀ ਸੰਭਾਵਨਾ ਹੈ